ਹਾਂਜੀ ਸਰ, ਪਹਿਲਾਂ ਆਪਣਾ ਨਾਮ ਦੱਸ ਦਿਓ ਤੇ ਕਿਹੜਾ ਅਹੁਦਾ ਲਿਆ ਵਾ ਉਹ ਦੱਸ ਦਿਓ।
ਮੇਰਾ ਨਾਮ ਜਸਕੀਰਤ ਸਿੰਘ ਹੈ ਤੇ ਮੈਂ ਲੈਫਟੀਨੈਂਟ ਕਮਿਸ਼ਨ ਹੋਇਆ ਇੰਡੀਅਨ ਆਰਮੀ 'ਚ।
ਤੇ ਜਿਹੜੀ ਨਵੀਂ ਜਨਰੇਸ਼ਨ ਆ ਹੁਣ ਆਉਣ ਵਾਲੀ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗਾ ਕਿ ਮਿਹਨਤ ਹੀ, hard work is the key to success ਆ। ਠੀਕ ਹੈ, ਜਿਹੜਾ ਮਿਹਨਤ ਆ, ਅੱਜ ਕੱਲ੍ਹ ਬੱਚੇ ਸੋਚਦੇ ਆ ਕਿ ਸਮਾਰਟ ਵਰਕ ਆ ਜਿਹੜਾ ਉਹ ਆ, but hard work is the only thing.
ਵੇਖਿਆ ਗਿਆ
ਮੁੱਢਲੀ ਜਿਹੜੀ ਸਿੱਖਿਆ ਵਾ, ਕਿੱਥੋਂ ਪ੍ਰਾਪਤ ਕੀਤੀ ਤੁਸੀਂ?
ਮੈਂ ਆਪਣੀ ਸੀਨੀਅਰ ਸੈਕੰਡਰੀ ਸਿੱਖਿਆ ਜਿਹੜੀ ਆ ਉਹ ਸੈਨਿਕ ਸਕੂਲ ਕਪੂਰਥਲਾ ਤੋਂ ਕੀਤੀ। ਫਿਰ ਉਸ ਤੋਂ ਬਾਅਦ ਮੈਂ NDA UPSC written clear ਕੀਤਾ ਤੇ ਮੈਂ ਆਪਣੀ ਬਾਅਦ ਚੋਂ ਟ੍ਰੇਨਿੰਗ NDA ਜਾ ਕੇ ਕੀਤੀ।
ਕਿੰਨੀ ਏਜ ਤੁਹਾਡੀ ਹੁਣ ਇਸ?
ਹਾਂਜੀ, ਮੈਂ 21 ਸਾਲਾਂ ਦਾ ਸੀ।
21 ਸਾਲਾਂ ਦੇ ਵਿੱਚ ਤੁਸੀਂ ਬਹੁਤ ਵੱਡਾ ਜਿਹੜਾ ਮੁਕਾਮ ਹਾਸਲ ਕੀਤਾ ਆ।
ਹਾਂਜੀ।
ਔਰ ਕੁਝ ਲੋਕੀ ਜਿਹੜੇ ਨੌਜਵਾਨ ਜਿਹੜੇ ਨਸ਼ੇ ਵੱਲ ਤੁਰੇ ਰਹੇ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਜੋ ਮੰਨਦਾ ਹਾਂ, ਜੋ 17 ਤੋਂ ਲੈ ਕੇ 25 ਸਾਲ ਤੱਕ ਦੀ ਏਜ ਆ, ਇਹ ਡਿਸਾਈਡਿੰਗ ਏਜ ਹੁੰਦੀ ਹੈ ਤੇ ਅੱਜ ਕੱਲ੍ਹ ਫੋਨ ਹੋਣ ਦੇ ਕਰਕੇ ਬਹੁਤ ਜ਼ਿਆਦਾ ਇਫੈਕਟ ਪਾਉਂਦੀ ਆ ਤੇ ਇਸ ਟਾਈਮ ਤੇ ਥੋੜ੍ਹਾ ਘਰਦਿਆਂ ਨੂੰ ਅਵੇਅਰ ਹੋਣਾ ਚਾਹੀਦਾ ਕਿ ਸਾਡਾ ਬੱਚਾ ਕੀ ਕਰਦਾ ਹੈ। ਜਨਰਲੀ ਘਰਦੇ ਕੀ ਕਰਦੇ ਆ ਕਿ ਆਪਣੇ ਬੱਚੇ ਨੂੰ ਖੁੱਲ੍ਹੀ ਛੁੱਟੀ ਦੇ ਦਿੰਦੇ ਆ ਕਿ ਜੋ ਵੀ ਬੱਚਾ ਕਰਦਾ ਪਿਆ ਉਹਨੂੰ ਟੋਕਣਾ ਨਹੀਂ ਹੈ, ਕਿਉਂਕਿ ਅੱਜ ਕੱਲ੍ਹ ਮੇਨ ਇਹ ਗੱਲ ਹੋ ਰਹੀ ਹੈ ਕਿ ਵੈਸਟਰਨ ਕਲਚਰ ਆਪਾਂ ਅਪਲਾਈ ਕਰਦੇ ਪਏ ਆ ਕਿ ਬਾਹਰ ਲੋਕਾਂ ਦੇ ਬੱਚਿਆਂ ਨੂੰ ਕੁਝ ਨਹੀਂ ਕਹਿੰਦੇ, ਤਾਂ ਆਪਾਂ ਉਹੀ ਚੀਜ਼ਾਂ ਆਪਣੇ ਘਰੇਲੂ 'ਚ ਲਿਆਉਂਦੇ ਆ। ਜੋ ਮੈਂ ਮੰਨਦਾ ਹਾਂ, 17 ਤੋਂ 25 ਸਾਲ ਦੀ ਜਿਹੜੀ ਏਜ ਆ ਉਹੀ ਮੇਨ ਏਜ ਆ, ਉਦੋਂ ਘਰਦਿਆਂ ਨੂੰ ਥੋੜ੍ਹਾ ਚੈੱਕ ਰੱਖਣਾ ਚਾਹੀਦਾ। ਬਾਕੀ ਬੱਚੇ ਨੂੰ ਵੀ ਆਪਣਾ ਵੇਖਣਾ ਚਾਹੀਦਾ ਹੈ ਕਿ ਛੋਟੀ ਉਮਰ ਤੋਂ ਹੀ ਸੋਚਣਾ ਚਾਹੀਦਾ ਕਿ ਮੇਰਾ ਕੀ ਟੀਚਾ ਹੈ ਤੇ ਮੈਂ ਉਹਨੂੰ ਹਾਸਲ ਕਿੱਦਾਂ ਕਰਨਾ ਹੈ।
ਇਹ ਜਿਹੜੀ ਕਾਮਯਾਬੀ ਹੈ, ਇਹਦੇ ਪਿੱਛੇ ਕਿਹਦਾ ਹੱਥ ਮੰਨਦੇ ਤੁਸੀਂ?
ਇਹ 'ਚ ਮੈਂ ਸਭ ਤੋਂ ਵੱਡਾ ਹਾਸਲ ਮੈਂ ਆਪਣੇ ਘਰਦਿਆਂ ਦਾ ਹੀ ਮੰਨਦਾ ਹਾਂ। ਠੀਕ ਹੈ, ਕਨਸਟੈਂਟਲੀ ਮੇਰੇ ਫਾਦਰ ਸਾਹਿਬ, ਜਿਨ੍ਹਾਂ ਨੇ ਮੈਨੂੰ ਪਹਿਲਾਂ, ਉਹ ਖੁਦ ਇਟਲੀ ਸੀ, ਉਹਨਾਂ ਨੇ ਫਿਰ ਉੱਥੋਂ ਵਾਪਿਸ ਆਏ ਤੇ ਉਹਨਾਂ ਨੇ ਇਹ ਸੋਚਿਆ ਸੀ ਕਿ ਮੈਂ ਇਹਨੂੰ ਕਿਤੇ ਨਾ ਕਿਤੇ ਕੋਈ ਚੰਗੀ ਜਗ੍ਹਾ ਸਕੂਲੇ ਪੜ੍ਹਾਉਣਾ ਹੈ। ਉਹਨਾਂ ਨੇ ਹੱਥ ਪੈਰ ਮਾਰੇ, ਫਿਰ ਮੈਨੂੰ ਸੈਨਿਕ ਸਕੂਲ ਕਪੂਰਥਲਾ ਐਡਮਿਸ਼ਨ ਦਵਾਈ। ਫਿਰ ਸੈਨਿਕ ਸਕੂਲ
ਵਿਦੇਸ਼ਾਂ 'ਚ ਨੌਜਵਾਨ ਜਾਣ ਦਾ ਜ਼ਿਆਦਾ ਰੁਝਾਨ ਵਧਿਆ ਵਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਮੈਂ ਤੇ ਇਹੀ ਕਹਿਣਾ ਚਾਹੁੰਦਾ ਕਿ ਜਿਹੜੀ ਆਪਣੀ ਐਜੂਕੇਸ਼ਨ ਆ, ਇਹੀ ਮੇਨ ਮੋਟਿਵ ਰੱਖਣਾ ਵਾ। ਇੱਥੇ ਜਦੋਂ ਆਪਣੇ ਐਨਵਾਇਰਮੈਂਟ ਹੀ ਇੱਦਾਂ ਦਾ ਬਣ ਚੁੱਕਿਆ ਹੈ ਕਿ ਲੋਕ ਸਾਰੇ ਇੱਕ ਦੂਜੇ ਨੂੰ ਕਹਿੰਦੇ ਆ ਕਿ ਚਲੋ ਬਾਹਰ ਚੱਲਦੇ ਆ, ਬਟ ਇੰਡੀਆ 'ਚ ਵੀ ਆਪਾਂ ਮਿਹਨਤ ਕਰਕੇ ਚੰਗੇ ਅਹੁਦਿਆਂ 'ਤੇ ਪੁੱਜ ਸਕਦੇ ਹਾਂ।
ਮਾਣ ਕਰਨ ਆਏ ਨਾ, ਆਪਣੇ ਵੱਲੋਂ ਧੰਨਵਾਦ। ਇਹ ਪਿੰਡ ਦੇ ਲੋਕੀ ਜਿਹੜੇ ਮੌਜੂਦਾ ਸਰਪੰਚ ਸਾਹਿਬ ਨਾਲ ਆਏ ਨੇ, ਸਨਮਾਨ ਕਰਦੇ ਪਏ ਨੇ, ਕੀ ਕਹਿਣਾ ਚਾਹੁੰਦੇ?
ਇਹ ਤਾਂ ਸਭ ਤੋਂ ਵੱਡੀ ਦੇਣ ਹੀ ਇਹਨਾਂ ਦੇ ਪਿੰਡ ਵਾਲਿਆਂ ਦੀ ਆ, ਕਿਉਂਕਿ ਜੋ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਰ ਵੇਲੇ ਤੁਰਦੇ ਆ। ਜਦੋਂ ਵੀ ਕੋਈ ਵੀ ਕਿਸੇ ਵੇਲੇ ਵੀ ਸਾਨੂੰ ਕੋਈ ਵੀ ਕੰਮ ਦੀ ਲੋੜ ਪੈਂਦੀ ਆ, ਇੱਕ ਫੋਨ ਕਰੀਏ ਤਾਂ ਉਹ ਪਹਿਲਾਂ ਹਾਜ਼ਰ ਹੋ ਜਾਂਦੇ ਆ। ਮਤਲਬ ਫੋਨ ਇਹ ਨਹੀਂ ਵੀ ਕਿਸੇ ਨੇ ਚੁੱਕਣਾ ਨਹੀਂ ਜਾਂ ਕਿੱਦਾਂ ਵਾ। ਸਭ ਤੋਂ ਵਧੀਆ ਗੱਲ ਇਹ ਆ ਸਾਡੇ ਪਿੰਡ ਦੀ ਵੀ ਬੜਾ ਇਤਫਾਕ ਵਾ, ਕੋਈ ਗੱਲ ਨਹੀਂ ਇਹੋ ਜਿਹੀ ਪਿੰਡ ਵਿੱਚ। ਹਰ ਵੇਲੇ ਮਤਲਬ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਦੇ ਆ।
ਤੇ ਕਹਿੰਦਾ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਨੇ ਨਾ।
ਤੇ ਸਾਰੇ ਆਏ ਹੋਏ ਮੌਜੂਦਾ ਸਰਪੰਚ, ਸਾਬਕਾ ਸਰਪੰਚ, ਲਾਇਨਸ ਕਲੱਬ, ਜਿੰਨੇ ਵੀ ਭੈਣ ਭਰਾ ਆ, ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ।
ਸਰਪੰਚ ਸਾਹਿਬ, ਦੱਸ ਦਿਓ, ਤੁਹਾਡੇ ਪਿੰਡ ਦਾ ਬੱਚਾ ਬਹੁਤ ਜ਼ਿਆਦਾ ਵੱਡੇ ਅਹੁਦੇ ਤੇ ਗਿਆ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਅਸੀਂ ਜਸਕੀਰਤ ਸਿੰਘ ਨੂੰ ਵਧਾਈ ਦਿੰਦੇ ਹਾਂ, ਜਿਹੜਾ ਸਾਡੇ ਪਿੰਡ ਚੋਂ ਇਹ ਬੱਚੇ ਨੇ ਚੰਗੀ ਮਿਹਨਤ ਕਰਕੇ, ਚੰਗੀ ਐਜੂਕੇਸ਼ਨ ਲੈ ਕੇ ਇਹ ਅਹੁਦੇ ਤੇ ਪਹੁੰਚਿਆ। ਮਹਾਰਾਜ ਇਹਨੂੰ ਹੋਰ ਪਦਵੀਆਂ ਉੱਤੇ ਕਰੇ, ਇਮਾਨਦਾਰੀ ਨਾਲ ਆਪਣੀ ਜਿਹੜੀ ਸੇਵਾ ਉਹ ਨਿਭਾਏ। ਪਰਿਵਾਰ ਨੂੰ, ਸਰਦਾਰ ਰਘਬੀਰ ਸਿੰਘ ਨੂੰ, ਇਹਦੇ ਪਰਿਵਾਰ ਨੂੰ, ਸਭ ਨੂੰ ਮੈਂ ਵਧਾਈ ਦਿੰਦਾ ਜੀ।
ਜਿੱਦਾਂ ਕਿ ਇਸ ਬੱਚੇ ਨੇ ਤਰੱਕੀ ਕੀਤੀ ਆ, ਪਿੰਡ ਵਾਸਤੇ ਬਹੁਤ ਮਾਣ ਵਾਲੀ ਗੱਲ ਆ। ਬਾਕੀ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਬਾਕੀ ਬੱਚੇ ਵੀ ਇਹਦੇ ਵਾਂਗਰ ਤਿਆਰੀ ਕਰਕੇ ਜੀ ਸਾਰੇ ਇੱਥੋਂ ਤੱਕ ਪਹੁੰਚਣ, ਨਸ਼ਿਆਂ ਤੋਂ ਰਹਿਤ ਰਹਿਣ, ਚੰਗੇ ਪਾਸੇ ਲੱਗਣ ਦੇ ਇੱਥੋਂ ਤੱਕ ਪਹੁੰਚ ਸਕਦੇ ਆ ਜੀ।
ਹਾਂਜੀ ਸਰ, ਦੱਸ ਦਿਓ, ਅੱਜ ਇੱਕ ਛੋਟੇ ਜਿਹੇ ਪਿੰਡ ਤੋਂ ਇੱਕ ਬੱਚੇ ਨੇ ਬਹੁਤ ਜ਼ਿਆਦਾ ਤਰੱਕੀ ਕੀਤੀ ਹੈ, ਬੜਾ ਤਗੜਾ ਅਹੁਦਾ ਲੈ ਕੇ ਮਾਣ ਵਾਲੀ ਗੱਲ ਆ, ਇੱਥੇ ਆਏ ਜੀ, ਕੀ ਕਹਿਣਾ ਚਾਹੋਗੇ?
ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਉਸ ਅਕਾਲ ਪੁਰਖ ਦੀ ਕਿਰਪਾ ਦੇ ਸਦਕਾ ਸਾਡੇ ਪਿੰਡ ਰਣੀਏ ਦੇ ਵਿੱਚੋਂ ਇਹ ਪਹਿਲਾ ਬੱਚਾ ਜਸਕੀਰਤ ਸਿੰਘ ਜੋ ਲੈਫਟੀਨੈਂਟ ਸਿਲੈਕਟ ਹੋਇਆ ਹੈ ਤੇ ਕਮਿਸ਼ਨਡ ਕਰਕੇ ਲੈ ਕੇ ਤੇ ਇਹ ਬੇਟਾ ਜਿਹੜਾ ਇਹ ਹੁਣ ਸਾਡੇ ਕੋਲ ਆਇਆ ਹੈ। ਇਹ ਸਾਡੇ ਪਿੰਡ ਰਣੀਏ ਵਾਸਤੇ ਬਹੁਤ ਹੀ ਮਾਣ ਦੀ ਗੱਲ ਆ। ਉਧਰੋਂ ਸਾਡੇ ਨਾਲ ਇਸ ਵੇਲੇ ਇਹਨੂੰ ਸਨਮਾਨਿਤ ਕਰਨ ਵਾਸਤੇ ਲਾਇਨਜ਼ ਕਲੱਬ ਕਾਹਨੂੰਵਾਨ ਗੌਰਵ ਤੋਂ ਪ੍ਰਧਾਨ ਸਾਡੇ ਬਲਜਿੰਦਰ ਸਿੰਘ ਸੈਣੀ ਜੀ ਉਹ ਆਏ ਨੇ। ਪਿੰਡ ਦੇ ਮੈਂ ਸਾਬਕਾ ਸਰਪੰਚ ਲਖਵਿੰਦਰ ਸਿੰਘ, ਮੌਜੂਦਾ ਸਰਪੰਚ ਸੁਖਦੇਵ ਸਿੰਘ। ਅਸੀਂ ਇਸ ਬੱਚੇ ਨੂੰ ਇਹਨੇ ਸਾਡੇ ਪਿੰਡ ਦਾ ਮਾਣ ਵਧਾਇਆ, ਅਸੀਂ ਇਹਦਾ ਮਾਣ ਵਧਾਉਣ ਵਾਸਤੇ ਇਹਦੇ ਮਾਂ ਪਿਓ ਨੂੰ, ਜਿਨ੍ਹਾਂ ਨੇ ਇਹਨੂੰ ਚੰਗੇ ਸੰਸਕਾਰ ਦਿੱਤੇ ਤੇ ਚੰਗੇ, ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਤੇ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਹੇ ਵਾਹਿਗੁਰੂ, ਇਹਨੇ ਦੇਸ਼ ਦੀ ਸੇਵਾ ਦੇ ਵਿੱਚ ਜੌਬ ਜਿਹੜੀ ਆ ਇਹਨੂੰ ਮਿਲੀ ਆ, ਇਹ ਬੜੀ ਤਨਦੇਹੀ ਨਾਲ ਆਪਣੀ ਜੌਬ ਕਰੇ ਤੇ ਮਿਹਰ ਭਰਿਆ ਹੱਥ ਇਸ ਬੱਚੇ ਤੇ ਰੱਖੇ ਤੇ ਹੋਰ ਤਰੱਕੀਆਂ, ਜਨਰਲ ਦੇ ਅਹੁਦੇ ਤੱਕ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।